ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਪਿਆਜ ਤੇ ਮਲਾਈ ਦੀ ਸਬਜ਼ੀ। ਅਸੀਂ ਬਹੁਤ ਹੀ ਆਸਾਨ ਢੰਗ ਦੇ ਨਾਲ ਸਵਾਦਿਸ਼ਟ ਸਬਜ਼ੀ ਇਹ 10 ਮਿੰਟ ਬਣਾ ਕੇ ਤਿਆਰ ਕਰਾਂਗੇ ਤੇ ਸਮਾਨ ਜਿਹੜਾ ਅਸੀਂ ਸਾਰਾ ਤਿਆਰ ਕਰ ਲਿਆ। ਇਹਦੇ ਵਿੱਚ ਆਪਾਂ ਲਏ ਅੱਧਾ ਕਿਲੋ ਪਿਆਜ਼। ਪਿਆਜ਼ਾਂ ਨੂੰ ਆਪਾਂ ਨੇ ਬੜੇ ਟੁਕੜਿਆਂ ਦੇ ਵਿੱਚ ਕੱਟ ਲੈਣਾ। ਦੇਖੋ, ਪਹਿਲਾਂ ਆਪਾਂ ਨੇ ਪਿਆਜ਼ ਦੇ ਦੋ ਟੁਕੜੇ ਕਰੇ ਤੇ ਦੂਸਰੇ ਟੁਕੜੇ ਦੇ ਦੋ ਟੁਕੜੇ ਕਰ ਲਏ, ਉਹਨਾਂ ਨੂੰ ਆਪਾਂ ਨੇ ਉੱਪਰ ਤੇ ਕੱਟਤਾ। ਇਹਨਾਂ ਨੂੰ ਖੋਲ੍ਹਣ ਦੀ ਲੋੜ ਨਹੀਂ। ਜਦੋਂ ਇਹਨਾਂ ਨੂੰ ਆਪਾਂ ਬਣਾਵਾਂਗੇ, ਇਹ ਹਲਕੇ ਜਿਹੇ ਬਰਾਊਨ ਹੋਣਗੇ ਨਾ, ਤਾਂ ਆਪਣੇ ਆਪ ਹੀ ਇਹਨਾਂ ਨੇ ਖੁੱਲ੍ਹ ਜਾਣਾ। ਐਸੇ ਤਰ੍ਹਾਂ ਹੀ ਆਪਾਂ ਸਾਰੇ ਪਿਆਜ਼ਾਂ ਨੂੰ ਕੱਟ ਲਵਾਂਗੇ। ਕੱਟ ਕੇ ਉੱਪਰ ਤੋਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਜਿਹੜਾ ਹਿੱਸਾ ਉਤਾਰ ਦੇਣਾ ਤਾਂ ਕਿ ਇਹ ਜੁੜੇ ਨਾ ਰਹਿਣ। ਹੁਣ ਇਹਨਾਂ ਨੂੰ ਜਦੋਂ ਸੇਕ ਲੱਗਣਾ, ਇਹਨਾਂ ਨੇ ਆਪਣੇ ਆਪ ਖੁੱਲ੍ਹ ਜਾਣਾ। ਆ ਦੇਖੋ, ਅਸੀਂ ਉੱਪਰ ਤੇ ਕੱਟਦੇ ਤਾਂ ਇਹ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਣੇ ਆਪ ਇਹ ਕੱਲੇ ਕੱਲੇ ਹੋ ਜਾਂਦੇ ਆ। ਇਹ ਜਿਹੜੀ ਸਾਡੀ ਸਬਜ਼ੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੁੰਦੀ ਹੈ। ਆਪਾਂ ਨੇ ਦੋ ਲਏ ਮੀਡੀਅਮ ਸਾਈਜ਼ ਦੇ ਟਮਾਟਰ। ਟਮਾਟਰਾਂ ਨੂੰ ਆਪਾਂ ਨੇ ਮਿਕਸੀ ਦੇ ਕੱਪ ਵਿੱਚ ਪਾ ਕੇ ਗ੍ਰਾਈਂਡ ਕਰ ਲੈਣਾ ਤੇ ਪਿਆਜ਼ਾਂ ਨੂੰ ਅਸੀਂ ਬੜੇ ਟੁਕੜਿਆਂ ਦੇ ਵਿੱਚ ਕੱਟ ਲਿਆ। ਉਹਨਾਂ ਨੂੰ ਅਸੀਂ ਜਦੋਂ ਭੁੰਨਾਂਗੇ, ਆਪਣੇ ਆਪ ਹੀ ਜਿਹੜੀ ਉਹਨਾਂ ਦੀ ਸਬਜ਼ੀ ਬਹੁਤ ਹੀ ਟੇਸਟ ਬਣ ਕੇ ਤਿਆਰ ਹੁੰਦੀ ਹੈ। ਮਲਾਈ ਦੀ ਸਬਜ਼ੀ ਹੈ। ਇਹਦੇ ਵਿੱਚ ਮਲਾਈ ਹੈ ਜਿਹੜੀ ਅਸੀਂ ਅੱਧਾ ਕਿਲੋ ਪਿਆਜ਼ਾਂ ਦੇ ਵਿੱਚ ਇੱਕ ਕੌਲੀ ਬੜੀ ਜਿਹੜੀ ਅਸੀਂ ਮਲਾਈ ਦੀ ਪਾਵਾਂਗੇ ਤੇ ਸਬਜ਼ੀ ਜਿਹੜੀ ਇਹ ਸਾਡੀ ਬਣ ਕੇ ਕਰੀਮੀ ਕਰੀਮੀ ਜਿਹੜੀ ਤਿਆਰ ਹੋਊਗੀ, ਖਾਣ ਵਿੱਚ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੀ ਹੈ। ਹਾਂਜੀ, ਅਸੀਂ ਪਿਆਜ਼ਾਂ ਨੂੰ ਚੀਰ ਤਿਆਰ ਕਰ ਲਿਆ ਤੇ ਟਮਾਟਰਾਂ ਨੂੰ ਅਸੀਂ ਮਿਕਸੀ ਦੇ ਕੱਪ ਦੇ ਵਿੱਚ ਹੁਣ ਗ੍ਰਾਈਂਡ ਕਰ ਲਵਾਂਗੇ। ਹਾਂਜੀ, ਪਿਆਜ਼ਾਂ ਨੂੰ ਅਸੀਂ ਬੜੇ ਟੁਕੜਿਆਂ ਦੇ ਵਿੱਚ ਦੇਖੋ ਕੱਟ ਲਿਆ। ਮਲਾਈ ਦੀ ਇੱਕ ਕੌਲੀ ਲਈ, ਟਮਾਟਰਾਂ ਨੂੰ ਅਸੀਂ ਗ੍ਰਾਈਂਡ ਕਰ ਲਿਆ। ਸੁੱਕੇ ਮਸਾਲੇ ਜਿਹੜੇ ਅਸੀਂ ਸਾਰੇ ਤਿਆਰ ਕਰ ਲਏ। ਅਦਰਕ ਤੇ ਲਸਣ ਦਾ ਜਿਹੜਾ ਅਸੀਂ ਪੇਸਟ ਬਣਾ ਲਿਆ ਤੇ ਬਾਕੀ ਸੁੱਕੇ ਮਸਾਲੇ ਅਸੀਂ ਨਾਲ ਦੀ ਨਾਲ ਸਾਰੇ ਤਿਆਰ ਕਰ ਲਏ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ, ਇਹਨੂੰ ਆਪਾਂ 10 ਮਿੰਟ ਵਿੱਚ ਤਿਆਰ ਕਰ ਸਕਦੇ ਹਾਂ। ਤੇ ਹੁਣ ਆਪਾਂ ਇੱਕ ਕੜਛੀ ਜਿਹੜੀ ਪਾਵਾਂਗੇ ਸਰ੍ਹੋਂ ਦੇ ਤੇਲ ਦੀ। ਤੇਲ ਨੂੰ ਆਪਾਂ ਨੇ ਪੂਰੀ ਤਰ੍ਹਾਂ ਗਰਮ ਕਰ ਲਿਆ। ਉਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਜੀਰਾ ਸਾਬਤਾ ਤੇ ਚੌਥਾ ਹਿੱਸਾ ਹੀ ਪਾਇਆ ਅਸੀਂ ਸਾਬਤਾ ਧਨੀਆ। ਇਹਨੂੰ ਅਸੀਂ ਹਲਕਾ ਜਿਹਾ ਬਰਾਊਨ ਕਰ ਲਵਾਂਗੇ ਤੇ ਨਾਲ ਹੀ ਪਾਵਾਂਗੇ ਆਪਾਂ ਅਦਰਕ ਤੇ ਲਸਣ ਦਾ ਪੇਸਟ।
ਪੇਸਟ ਨੂੰ ਆਪਾਂ ਹਲਕਾ ਜਿਹਾ ਬਰਾਊਨ ਕਰਾਂਗੇ। ਜਦੋਂ ਲਸਣ ਤੇ ਅਦਰਕ ਹਲਕਾ ਜਿਹਾ ਬਰਾਊਨ ਹੋ ਗਿਆ, ਫਿਰ ਆਪਾਂ ਇਹਦੇ ਨਾਲ ਪਾਵਾਂਗੇ ਪਿਆਜ਼। ਆਪਾਂ ਪੂਰੀ ਤਰ੍ਹਾਂ ਇਹਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਹਲਕਾ ਜਿਹਾ ਬਰਾਊਨ ਹੋ ਜਾਵੇ। ਹੁਣ ਜੀ ਲਸਣ ਸਾਡਾ ਬਰਾਊਨ ਹੋ ਗਿਆ, ਨਾਲ ਪਾਵਾਂਗੇ ਅਸੀਂ ਪਿਆਜ਼। ਹੁਣ ਆਪਾਂ ਪਿਆਜ਼ਾਂ ਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਿੱਦਾਂ ਹੀ ਪਿਆਜ਼ਾਂ ਨੂੰ ਸੇਕ ਲੱਗੂਗਾ, ਇਹ ਨਰਮ ਹੋਣਗੇ ਤੇ ਜਿਹੜੀਆਂ ਇਹਨਾਂ ਨੇ ਕੌਲੀਆਂ ਜਿਹੜੀਆਂ ਆਪਣੇ ਆਪ ਹੀ ਖੁੱਲ੍ਹ ਜਾਂਦੀਆਂ। ਤੇ ਬਹੁਤ ਹੀ ਆਸਾਨ ਢੰਗ ਹੈ। ਇਹਨੂੰ ਆਪਾਂ ਸਟੀਲ ਦੇ ਖੁਰਚਣੇ ਦੇ ਨਾਲ ਥੋੜ੍ਹਾ ਥੋੜ੍ਹਾ ਉੱਪਰ ਤੇ ਉਹ ਕਰਾਂਗੇ ਤੇ ਇਹਨਾਂ ਨੇ ਆਪਣੇ ਆਪ ਸਾਰਿਆਂ ਨੇ ਖੁੱਲ੍ਹ ਜਾਣਾ। ਦੇਖੋ, ਪਿਆਜ਼ਾਂ ਨੇ ਜਿਹੜਾ ਕਲਰ ਬਦਲ ਲਿਆ, ਪਿਆਜ਼ ਸਾਡੇ ਹਲਕੇ ਜਿਹੇ ਬਰਾਊਨ ਹੋ ਗਏ। ਦੇਖੋ, ਦੇਖਣ ਦੇ ਵਿੱਚ ਕਿੰਨੇ ਵਧੀਆ ਲੱਗਦੇ ਆ। ਸਬਜ਼ੀ ਖਾਣ ਵਿੱਚ ਉਹ ਤੋਂ ਵੀ ਜ਼ਿਆਦਾ ਸਵਾਦਿਸ਼ਟ ਤਿਆਰ ਹੋਊਗੀ। ਤੁਸੀਂ ਇੱਕ ਵਾਰੀ ਇਹ ਸਬਜ਼ੀ ਬਣਾ ਲਓਗੇ, ਤੁਸੀਂ ਬਾਰ-ਬਾਰ ਇਹ ਸਬਜ਼ੀ ਬਣਾਉਂਗੇ। ਤੇ ਨਾਲ ਪਾ ਦੇਵਾਂਗੇ ਆਪਾਂ ਟਮਾਟਰ। ਅਸੀਂ ਦੋ ਟਮਾਟਰਾਂ ਨੂੰ ਮਿਕਸੀ ਦੇ ਕੱਪ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਿਆ ਤੇ ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਆਪਾਂ ਇਹਨੂੰ ਉਦੋਂ ਤੱਕ ਹਿਲਾਉਂਗੇ ਜਦੋਂ ਤੱਕ ਟਮਾਟਰਾਂ ਦਾ ਜਿਹੜਾ ਪਾਣੀ ਉਹ ਸੁੱਕ ਨਹੀਂ ਜਾਂਦਾ। ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਰਹਾਂਗੇ। ਹਾਂਜੀ, ਨਾਲ ਹੀ ਪਾਤੀਆਂ ਅਸੀਂ ਦੋ ਹਰੀਆਂ ਮਿਰਚਾਂ ਤੇ ਇਹਨੂੰ ਆਪਾਂ ਮਿਕਸ ਕਰ ਦੇਵਾਂਗੇ। ਹਾਂਜੀ, ਦੇਖੋ ਸਾਡੇ ਟਮਾਟਰ ਵੀ ਪੂਰੀ ਤਰ੍ਹਾਂ ਬਣ ਗਏ ਤੇ ਪਿਆਜ਼ ਆ ਜਿਹੜੇ ਉਹ ਹੋਰ ਜ਼ਿਆਦਾ ਬਰਾਊਨ ਹੋ ਗਏ। ਚਮਚ ਦਾ ਚੌਥਾ ਹਿੱਸਾ ਪਾਇਆ ਅਸੀਂ ਹਿੰਗ। ਹਿੰਗ ਬਹੁਤ ਜ਼ਰੂਰੀ ਹੈ, ਇਹਦੇ ਨਾਲ ਜਿਹੜੀ ਸਬਜ਼ੀ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੀ ਹੈ। ਹਿੰਗ ਨੂੰ ਆਪਾਂ ਪੂਰੀ ਤਰ੍ਹਾਂ ਪਿਆਜ਼ਾਂ ਦੇ ਵਿੱਚ ਮਿਕਸ ਕਰ ਦੇਵਾਂਗੇ। ਅੱਧਾ ਚਮਚ ਪਾਇਆ ਅਸੀਂ ਦੇਗੀ ਮਿਰਚ, ਇਹਨੂੰ ਆਪਾਂ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹੁਣ ਆਪਾਂ ਜਿਹੜੇ ਸਾਰੇ ਮਸਾਲੇ ਪਾ ਦੇਵਾਂਗੇ, ਕਿਉਂਕਿ ਜਿਹੜੇ ਸਾਡੇ ਮਸਾਲਾ, ਪਿਆਜ਼ ਹੈ, ਲਸਣ, ਅਦਰਕ, ਉਹ ਸਾਰਾ ਭੁੱਜ ਕੇ ਤਿਆਰ ਹੋ ਗਿਆ। ਹੁਣ ਆਪਾਂ ਪਾ ਦੇਵਾਂਗੇ ਮਸਾਲੇ। ਅੱਧਾ ਚਮਚ ਪਾਇਆ ਦੇਗੀ ਮਿਰਚ, ਚਮਚ ਦਾ ਚੌਥਾ ਹਿੱਸਾ ਰਾਈ, ਇੱਕ ਪਾਈ ਅਸੀਂ ਸੁੱਕੀ ਮਿਰਚ। ਇਹਨੂੰ ਵੀ ਆਪਾਂ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਵਾਂਗੇ। ਗੈਸ ਨੂੰ ਅਸੀਂ ਸਿਮ ਤੇ ਕਰਿਆ, ਕਿਉਂਕਿ ਜਿਹੜੇ ਸੁੱਕੇ ਮਸਾਲੇ ਥੱਲੇ ਲੱਗ ਜਾਂਦੇ ਆ। ਅੱਧਾ ਚਮਚ ਪਾਇਆ ਸੀ ਲਾਲ ਮਿਰਚ ਪਾਊਡਰ, ਅੱਧਾ ਚਮਚ ਪਾਇਆ ਅਸੀਂ ਹਲਦੀ, ਅੱਧਾ ਚਮਚ ਪਾਇਆ ਕਸੂਰੀ ਮੇਥੀ, ਅੱਧਾ ਚਮਚ ਪਾਇਆ ਅਸੀਂ ਚੀਨੀ ਦਾ, ਇੱਕ ਚਮਚ ਪਾਇਆ ਅਸੀਂ ਨਮਕ ਦਾ। ਇਹਨਾਂ ਮਸਾਲਿਆਂ ਨੂੰ ਆਪਾਂ ਨੇ ਪਿਆਜ਼ਾਂ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਕਰ ਦੇਣਾ, ਤਾਂ ਕਿ ਜਿਹੜੇ ਪਿਆਜ਼ਾਂ ਦੇ ਵਿੱਚ ਇਹ ਨੂਣ ਮਿਰਚ ਪੂਰੀ ਤਰ੍ਹਾਂ ਰਸ ਜਾਵੇ।
ਹਾਂਜੀ, 5 ਮਿੰਟ ਅਸੀਂ ਇਹਨਾਂ ਨੂੰ ਹਿਲਾਇਆ ਤੇ ਅਸੀਂ ਇੱਕ ਕੌਲੀ ਬੜੀ ਤਾਜ਼ੀ ਮਲਾਈ ਦੀ ਲਈ ਤੇ ਉਹ ਆਪਾਂ ਨੇ ਸਾਰੀ ਜਿਹੜੀ ਪਾਤੀ, ਕਿਉਂਕਿ ਸਬਜ਼ੀ ਹੈ ਜਿਹੜੀ ਉਹ ਮਲਾਈ ਦੀ ਹੈ, ਇਸ ਕਰਕੇ ਜਿਹੜੀ ਮਲਾਈ ਉਹ ਆਪਾਂ ਨੇ ਜ਼ਿਆਦਾ ਪਾਈ ਹੈ। ਹੁਣ ਆਪਾਂ ਮਲਾਈ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੇਖੋ, ਜਿਹੜੀ ਸਾਡੀ ਸਬਜ਼ੀ ਆ ਉਹ ਬਣ ਕੇ ਕਰੀਮੀ ਕਰੀਮੀ ਜਿਹੀ ਤਿਆਰ ਹੋਊਗੀ। ਤੇ ਇਹਨੂੰ ਹੋਰ ਵੀ ਜ਼ਿਆਦਾ ਟੇਸਟ ਵਧਾਉਣ ਵਾਸਤੇ ਆਪਾਂ ਨੇ ਪਾਈ ਚੀਨੀ। ਚੀਨੀ ਪਾਉਣ ਦੇ ਨਾਲ ਆ ਜਿਹੜਾ ਸਬਜ਼ੀ ਦਾ ਹੋਰ ਵੀ ਟੇਸਟ ਜਿਹੜਾ ਬਦਲ ਜਾਂਦਾ। ਦੇਖੋ, ਸਾਡੀ ਸਬਜ਼ੀ ਬਣ ਕੇ ਕਰੀਮੀ ਕਰੀਮੀ ਤਿਆਰ ਹੋ ਗਈ। ਇਹਨੂੰ ਆਪਾਂ ਪੂਰੀ ਤਰ੍ਹਾਂ ਮਲਾਈ ਨੂੰ ਵਿੱਚ ਮਿਕਸ ਕਰ ਦੇਵਾਂਗੇ। 5 ਮਿੰਟ ਆਪਾਂ ਇਹਨੂੰ ਸੇਕ ਲਗਾਵਾਂਗੇ ਤਾਂ ਕਿ ਜਿਹੜਾ ਨੂਣ ਮਿਰਚਾ ਸਾਰਾ ਪੂਰੀ ਪੂਰੀ ਤਰ੍ਹਾਂ ਸਬਜ਼ੀ ਦੇ ਵਿੱਚ ਰਸ ਜਾਵੇ। ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ। ਅਸੀਂ ਅੱਧਾ ਚਮਚ ਪਾਇਆ ਗਰਮ ਮਸਾਲਾ। ਹੁਣ ਅਸੀਂ ਗਰਮ ਮਸਾਲੇ ਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸਬਜ਼ੀ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਆਪਾਂ ਇਹਨੂੰ ਬਿਲਕੁਲ ਰੈਸਟੋਰੈਂਟ ਦੀ ਤਰ੍ਹਾਂ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਤੁਸੀਂ ਇੱਕ ਵਾਰੀ ਬਣਾਓਗੇ, ਤੁਸੀਂ ਰੋਜ਼-ਰੋਜ਼ ਬਣਾਓਗੇ। ਇਹ ਬਹੁਤ ਹੀ ਸਵਾਦਿਸ਼ਟ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਦੇਖੋ, ਸਾਡੀ ਸਬਜ਼ੀ ਜਿਹੜੀ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਗਈ। ਮਲਾਈ ਨੇ ਆਪਣਾ ਜਿਹੜਾ ਘਿਓ ਛੱਡਤਾ ਤੇ ਸਬਜ਼ੀ ਦੇਖਣ ਵਿੱਚ ਤੇ ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੋਊਗੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਆਪ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਜ਼ਰੂਰ ਪਸੰਦ ਆਊਗੀ। ਸਾਡੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ। Thank you ਜੀ।